ਪੜੀ ਕਿੱਥੋਂ ਮਿਲੇ ਤੁਹਾਨੂੰ ਇਹ ਆਪਣੇ ਦੇ ਇਹ ਮੁੰਡਾ ਇਹ ਕੁਲਵੰਤ ਸਾਡੇ ਪਿੰਡ ਸੰਤਾਂ ਦੇ ਕਾਲਜ ਦੇ ਕੋਲ ਖੇਤਾਂ ਦੇ ਵਿੱਚ ਲੰਮਾ ਪਿਆ ਸੀ ਬੱਟ ਦੇ ਨਾਲ ਅੱਛਾ ਜੀ ਚੇਲੇ ਉੱਥੇ ਹਨ ਨਾ ਚੇਲੇ ਹਾਂ ਜੀ ਠੀਕ ਹੈ ਜੀ ਤੇ ਉੱਥੋਂ ਸਾਡੇ ਪਿੰਡ ਦਾ ਸੁਖਦੇਵ ਸਿੰਘ ਸੁੱਖਾ ਉਹਦਾ ਨਾਮ ਆ ਠੀਕ ਹੈ ਜੀ ਉਹ ਲਿਆ ਕੇ ਗੁਰਦਾਰੇ ਸਾਡੇ ਕੋਲ 10:00 ਵਜੇ ਛੱਡ ਗਏ ਠੀਕ ਹੈ ਜੀ ਹਾਂ ਜੀ ਠੀਕ ਹੈ ਜੀ ਤੇ 10:00 ਵਜੇ ਛੱਡ ਕੇ ਗਏ ਤੇ ਕਹਿੰਦੇ ਇਹਨੂੰ ਅਨਬਣਿ ਛਕਾਓ ਠੀਕ ਹੈ ਜੀ ਤੇ ਫਿਰ ਅਸੀਂ ਇਹਨੂੰ ਅਨਪਾਣੀ ਸ਼ਿਕਾਇਤ ਤੇ ਅਨਪਾਣੀ ਸ਼ਿਕਾਇਤ ਤੋਂ ਬਾਅਦ ਅਸੀਂ ਬਹੁਤ ਇਹਨੂੰ ਪੁੱਛਿਆ ਕਿਛਿਆ ਹਾਲਦਵਾਲੇ ਵੀ ਫੋਟੋਆਂ ਭੇਜੀਆਂ ਪਿੰਡਾਂ ਦੇ ਵਿੱਚ ਮਤਲਬ ਇਹਦੀ ਸਾਨੂੰ ਕੋਈ ਜਾਣਕਾਰੀ ਨਹੀਂ ਮਿਲੀ ਹੈਗੀ ਠੀਕ ਹੈ ਉਹ ਤਾਂ ਦੱਸਦਾ ਵੀ ਕੁਝ ਕਿੱਥੇ ਦਾ ਹੈ ਇਹ ਬੋਲਦਾ ਨਹੀਂ ਹੈਗਾ ਇਹ ਜੇ ਕੁਝ ਵੀ ਦਾ ਕੀ ਕੀ ਨਾਮ ਕਹੇ ਤੁਹਾਡਾ ਯਾਹ ਹੈ ਯਾਹ ਅਬੂ ਜੈ ਅਗੇ ਅਗੇ ਕਹੇ ਜੈਸੇ ਅਗੇ ਕੀ ਨਾਮ ਹੈ ਯਾਹ ਬੋ ਦੋ ਕਹਾਂ ਕੇ ਰਹਿਣੇ ਵਾਲੇ ਹੋ ਵੇਂਨਾ ਹੈ ਵੇਂਨਾ ਬਿਲਦੁਰ ਕਹਾਂ ਕੇ ਹੈ ਉਹ ਓਕੇ

पापा ने क्यों छोड़ा तुम्हें? झगड़ा करते थे परिवार में किससे झगड़ा करते थे मम्मी से क्यों मम्मी से क्यों झगड़ा करते थे मारती थी मम्मी क्यों इर्द करता था क्या की थी तुमने पापा कैसे छोड़ के गए थे गाड़ी में अच्छा कितनी दूर से कितना टाइम लगा आपको जहाँ पर छोड़ के जा गए गाड़ी में कितनी दूर आए आपको बैठ के पाँच मिनट बैठ के ठीक है तुम स्कूल में गए कभी कभी नहीं गए स्कूल में जहाँ पर आप काम करते हो जो इट बनाते हो कितने समय से वहाँ पे इट बनाते हो की पास? पापा के साथ और कौन था जो तुमको छोड़ के गया वहाँ पे कल ले पापा से अच्छा तुम्हारा भाई घर पे ही है ठीक तुमको अपने घर का कोई है आइडिया तुम्हारे घर के पास क्या था कुछ नजदीक Hmm? कुछ hmm? जहाँ पर वो एट बनाते थे वहाँ का कुछ है तुमको तो याद क्या था वहाँ पे उसका नाम पता है क्या है बाबूजी का नाम क्या है बाबूजी का नाम क्या है जहाँ पे एट बनाते थे ज़्यादा है कुछ हाँ? क्या नाम है बोलो पापा नहीं पापा नहीं जो जहाँ पे एट बनाते थे बाबूजी का नाम मालूम क्या है, है? क्या है? Hmm? अच्छा ਜਦੋਂ ਹੁਣ ਇਹ ਤਾਂ ਦੱਸਦਾ ਕਿ ਮੇਰੇ ਪਾਪਾ ਛੱਡ ਕੇ ਗਿਆ ਪਰ ਇਦਾਂ ਲੱਗਦਾ ਨਹੀਂ ਹਲਾਤਾਂ ਤੋਂ ਇਦਾਂ ਨਾ ਇਦਾਂ ਦੀ ਹਲਾਤਾਂ ਤੋਂ ਲੱਗਦਾ ਥੋੜਾ ਜਿਹਾ ਮੈਂਟਲੀ ਮੈਂਟਲੀ ਅਫਸਰਟ ਜਿਆਦਾ ਮੈਂਟਲੀ ਹੈਗਾ ਕਿ ਇਹ ਆਪਣੇ ਘਰੋਂ ਨਿਕਲੇ ਆਏ ਆ ਇੱਦੇ ਹੌਲੀ ਹੌਲੀ ਪੈਰਾਂ ਨੂੰ ਗੋਹਾ ਲੱਗਾ ਆ ਗੋਹਾ ਕਮਿੱਟੀ ਜਿਹਾ ਲੱਗਿਓ ਗੋਹਾ ਲੱਗਾ ਕੀ ਆ ਨਾ ਜੇ ਜੇ ਰੋੜ ਦੀ ਜੁਤੀ ਪਈ ਸੀ ਫਿਰ ਬਾਹਰ ਰੋੜ ਦੀ ਜੁਤੀ ਜੇ ਫਿਰ ਜੇ ਤਾਂ ਗੁਹਾ ਲੱਗਾ ਫਿਰ ਪੱਠੇ ਵਾਲਾ ਤਾਂ ਨਹੀਂ ਹੈਗਾ ਇਹ ਪੱਠੇ ਵਾਲਾ ਨਹੀਂ ਬੰਦਾ ਹੈਗਾ ਪੱਠੇ ਵਾਲਾ ਨਹੀਂ ਹੈਗਾ ਫੀਟ ਆਊਟਾਂ ਨਾਲ ਤਾਂ ਨਹੀਂ ਹੈਗਾ ਹੂੰ ਇਦਾਂ ਜਿੱਦਾਂ ਹੁਣ ਮੈਂ ਜਿੱਕੇ ਦੀ ਜਾਂ ਤਾਂ ਕਿਸੇ ਜ਼ਿੰਮੇਵਾਰ ਦੇ پاس ਵੀ ਕੀ ਕਰ ਜ਼ਿੰਮੇਵਾਰ ਦੇ ਜਾਂ ਜਿੱਦਾਂ ਕਿਸੇ ਗੁજરા ਗਜਰਾਂ ਦੇ ਅੜਕੇ ਕਿਤੇ ਪਰ ਨਾ ਪੁਰਾ ਇਦਾਂ ਬੰਨੇ ਸੀ ਜਦੋਂ ਭਾਈ ਆਏ ਪਹਿਲੇ ਇੱਥੇ ਇਦਾਂ ਹੀ ਇਦਾਂ ਹੀ ਆਹ ਕੱਪੜੇ ਕੂਪਰੇ ਸਾਰੇ ਉਹੀ ਆ ਪਹਿਲੇ ਨਾ ਇਦਾਂ ਹੀ ਸਾਡੇ ਉਲਜਾ ਦਾ ਬੈਠਾ ਹੈ ਕਦੋਂ ਸੇ ਆਇਓ ਘਰ ਸੇ ਕਦੋਂ ਕਿ ਕਿੰਨਾ ਸਮਾਂ ਹੋ ਗਿਆ ਆ ਗਏ ਹੋ ਹੂੰ ਜਦ ਪਪਾ ਸੁੱਟ ਕੇ ਗਿਆ ਕਿਤਨਾ ਸਮਾਂ ਹੋ ਗਿਆ ਹੱਕ ਆਵੇ ਹਾਂ ਹੱਕ ਆ ਗਿਆ ਅੱਜ ਹੀ ਛੱਡ ਕੇ ਅੱਜ ਛੱਡ ਕੇ ਕੱਲ ਛੱਡ ਕੇ ਮੈਂ ਬਾੱਕ ਆ ਗਿਆ ਬਾੱਕ ਆ ਗਿਆ ਕਹਾਂ ਸੇ ਠੀਕ ਬਾੱਕ ਕਿਉਂ ਆਏ ਪਪਾ ਮਾਰਨਗੇ ਪਪਾ ਮਾਰਨਗੇ ਹੂੰ ਇਦਾਂ ਹੋਈ ਜੁਣੀ ਕਿਤੇ ਕੰਮ ਕਰਦੇ ਹੋਣੇ ਆ ਡੈਡੀ ਇਹਦੇ ਨੇ ਇਹਨੂੰ ਦਬਕਿਆ ਹੋਣਾ ਜਾਂ ਕਿਸੇ ਗੱਲ ਤੋਂ ਹਨ ਤੇ ਉਹ ਡਰਦੇ ਭੱਜ ਕੇ ਆ ਗਿਆ ਜਣਾ ਪਪਾ ਦੇ ਬਾਦ ਜਾਣਾ ਹੁਣ ਕੁਝ ਹੈ ਆਈਡੀਆ ਤੁਮਕੋ ਪਪਾ ਕਹਾਂ ਰਹਤੇ ਹੈ ਕੁਝ ਹੈ ਕੰਮੀ ਹੈ ਕੁਸ਼ੈਰ ਦਾ ਨਾਮ ਹੈ گاؤں ਦਾ ਨਾਮ ਜਿਆਦਾ ਹੈ ਪਤਾ ਨਹੀਂ ਲੱਗਦਾ ਕੁਝ ਵੀ ਕਿਤਨੀ ਦੂਰ ਹੈ ਆ ਬਾਕੇ ਹਾਜੀ ਸਾਖ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੇ ਤੋਂ ਚੇਲੇ ਤੋਂ ਭਾਜੀ ਹੁਣੀ ਅੰਕਲ ਜੀ ਹੁਣੀ ਇਹ ਛੋਟੇ ਵੀਰ ਸਾਡੇ ਨੂੰ ਲੈ ਕੇ ਅੱਜ ਗੁਰੂ ਕੀ ਸੋਈ ਪਹੁੰਚੇ ਆ ਦੱਸ ਦਿਆ ਕਿ ਇਹਨਾਂ ਦੇ ਪਿੰਡੇ ਚੇਲੇ ਦੇ ਵਿੱਚ ਜਿਹੜਾ ਲੜਕੀਆਂ ਦਾ ਕਾਲਜ ਆ ਉਹਦੇ ਨਜ਼ਦੀਕ ਇਹ ਵੀਰ ਜਿਹੜਾ ਹੈ ਸਾਡਾ ਸਬੀਰ ਦਾ ਖੇਤਾਂ ਦੇ ਵਿੱਚ ਘੁੰਮਦਾ ਸੀਗਾ ਤੇ ਉੱਥੋਂ ਕਿਸੇ ਵੀਰ ਨੇ ਦੇਖ ਕੇ ਭਾਜੀ ਹੁਣਾਂ ਤੱਕ ਪਹੁੰਚਾਇਆ ਨਾ ਤੱਕ ਗੱਲ ਕੀਤੀ ਤੇ ਵੀਰ ਹੁਣੇ ਸਾਡੇ ਕੋਲ ਲੈ ਕੇ ਉਹਨੂੰ ਪਹੁੰਚੇ ਆ ਤੇ ਸੰਗਜੀ ਤੁਸੀਂ ਦੇਖਿਆ ਕਿ ਗੱਲ ਕਰਦਾ ਦੱਸਦਾ ਕਦੇ ਕਹਿੰਦਾ ਕਿ ਮੈਂ ਪੱਠੇ ਤੇ ਕੰਮ ਕਰਦਾ ਸੀ ਕਦੇ ਪਾਪਾ ਮੈਨੂੰ ਛੋੜ ਗਏ ਜਾਂ ਪਾਪਾ ਨੇ ਕੁੱਟਿਆ ਅ ਥੋੜਾ ਮੈਂਟਲੀ ਅਫਸੈਟ ਵੀ ਲੱਗਦਾ ਆ ਤੇ ਬਾਕੀ ਗੁਰੂ ਸਾਹਿਬ ਨੂੰ ਪਤਾ ਹੋਊਗਾ ਕਿ ਕਿਹੜੇ ਹਾਲਾਤਾਂ ਦੇ ਵਿੱਚ ਕਿੱਦਾਂ ਨਿਕਲ ਕੇ ਆਇਆ ਤੇ ਸੰਗਜੀ ਜਰੂਰ ਆਪ ਜੀ ਇਸ ਵੀਰ ਦਾ ਚਿਹਰਾ ਦੇਖੋ ਪਛਾਣੋ ਜੇਕਰ ਆਪ ਜੀ ਕੋਈ ਵੀ ਇਹਦੇ ਬਾਰੇ ਜਾਣਕਾਰੀ ਰੱਖਦੇ ਆ ਤੇ ਸਾਡੇ ਨਾਲ ਸਾਡਾ ਮੋਬਾਈਲ ਨੰਬਰ 810050083 810050083 ਸਾਡੇ ਨਾਲ ਸੰਪਰਕ ਜਰੂਰ ਕਰੋ ਇਹ ਵੀਰ ਇਸ ਟਾਈਮ ਗੁਰੂ ਕੀ ਰਸੋਈ ਆ ਹੁਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਖੈੜ ਅੱਛਰਵਾਲ ਮਾਲਪੁਰ ਦੇ ਦੀ ਇੱਕ ਉੱਥੇ ਪਹੁੰਚ ਗਿਆ ਆ ਆਪਜੀ ਕੋਈ ਵੀ ਇਸ ਵੀਰ ਦੇ ਬਾਰੇ ਜਾਣਕਾਰੀ ਰੱਖਦੇ ਤਾਂ ਜਰੂਰ ਸਾਡੇ ਨਾਲ ਸੰਪਰਕ ਕਰੋ ਕਿਉਂਕਿ ਹੋ ਸਕਦਾ ਇਸ ਵੀਰ ਦਾ ਪਰਿਵਾਰ ਜਿਹੜਾ ਇਹਨੂੰ ਲੱਭ ਰਿਹਾ ਹੋਵੇ ਅਕਸਰ ਆਪਾਂ ਦੇਖਦੇ ਹਾਂ ਕੱਲ ਵੀ ਇੱਕ ਵੀਰ ਨੂੰ ਪਰਿਵਾਰ ਤੱਕ ਪਹੁੰਚਾ ਕੇ ਆਏ ਉਹ ਵੀ ਤਕਰੀਬਨ 15 ਦਿਨ ਤੋਂ ਸੇਮ ਇਸੇ ਕੰਡੀਸ਼ਨ ਦਾ ਸੀਗਾ ਜਿਹੜਾ ਆਪਣਾ ਪਰਿਵਾਰ ਤੋਂ ਵੀ ਵਿਛੜ ਗਿਆ ਸੀ ਉਹਨੂੰ ਪਹੁੰਚਾਇਆ ਤੇ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਇਹ ਵੀਰ ਦੇ ਜਿਹੜੇ ਆ ਪਰਿਵਾਰ ਦਾ ਪਤਾ ਲੱਗ ਸਕਦਾ ਜਰੂਰ ਇਸ ਵੀਰ ਦੇ ਆਪਾਂ ਪਰਿਵਾਰ ਨੂੰ ਲੱਭਣ ਦੇ ਲਈ ਆਪਣੇ ਜਿੰਨੀ ਵੀ ਕੋਸ਼ਿਸ਼ ਕਰ ਸਕਦੇ ਆ ਉਹ ਆਪਾਂ ਕੋਸ਼ਿਸ਼ ਕਰੀਏ ਤਾਂ ਜੋ ਆਪਾਂ ਇਸ ਵੀਰ ਨੂੰ ਇਹਦੇ ਪਰਿਵਾਰ ਤੱਕ ਪਹੁੰਚਾ ਸਕੀਏ ਜਰੂਰ ਇੱਕ ਵਾਰ ਇਸ ਚਿਹਰੇ ਨੂੰ ਲਾਗ ਕੇ ਕਮੇਟੀ ਦਿਖਾ ਦਿਓ ਇੱਕ ਵਾਰ ਤੇ ਜਰੂਰ ਇਸ ਚੀਜ਼ ਨੂੰ ਚਿਹਰੇ ਨੂੰ ਪਛਾਣੋ ਜੇਕਰ ਆਪ ਜੀ ਕੋਈ ਵੀ ਇਸ ਵੀਰ ਦੇ ਬਾਰੇ ਜਾਣਕਾਰੀ ਰੱਖਦੇ ਆ ਤੇ ਮੈਂ ਆਪਣਾ ਨੰਬਰ ਫੇਰ ਰਿਪੀਟ ਕਰ ਦਿੰਦਾ 81005 0083810050083 ਤੇ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਅਸੀਂ ਇਸ ਵੀਰ ਨੂੰ ਇਹਦੇ ਪਰਿਵਾਰ ਤੱਕ ਪਹੁੰਚਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ